ਫ੍ਰੀ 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 ਅੰਦਰ ਚੱਲ ਅੰਦਰ ਚੱਲ ਅੰਦਰ ਚੱਲ ਅੰਦਰ ਚੱਲ free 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 ਕਿਉਂ ਸਰਪੰਚ
ਕਿਵੇਂ ਫ੍ਰੀ ਦਾ ਆਫਰ ਲਾ ਰੱਖਿਆ
ਚੱਲ ਤਨੌਲੇ ਦਵਾਈ ਦਵਾ ਕੇ ਲਿਆਵਾਂ।
ਉਹ ਤਰੋਲੇ ਦਵਾਈ ਨਹੀਂ ਸੱਚੀਓ ਫ੍ਰੀ ਨੇ।
ਓਏ ਅਗਲੇ ਨੇ ਦੁਕਾਨਦਾਰੀ ਫਿਲ ਕਰਨੀ ਕਿਵੇਂ ਫ੍ਰੀ ਦੇਊਗਾ?
ਆਹ ਤੇਰੀ ਗੱਲਬਾਤ ਕਰਾਂ ਮੈਂ ਅੰਦਰ। ਜਿਹੜੀ ਗੱਲ ਕਹਿਤੀ ਸਰਪੰਚ ਉਹੀ ਗੱਲ ਹੋਊਗੀ। ਆਹ ਦੇਖੋ ਜੀ ਸਰਪੰਚ ਯਕੀਨ ਨਹੀਂ ਮੰਨਦਾ ਹੈਗਾ। ਦੱਸੋ ਇਹਨਾਂ ਨੂੰ।
ਆਪਾਂ 600 ਰੁਪਏ ਤੋਂ ਉੱਤੇ ਕੋਈ ਮਰਜ਼ੀ ਬੂਟ ਲੈ ਲਓ ਜੀ ਚੱਪਲ ਦੇਵਾਂਗੇ ਬਿਲਕੁਲ ਫ੍ਰੀ।
ਕਿਹੜੇ ਬੂਟਾਂ ਨਾਲ ਚੱਪਲਾਂ ਫ੍ਰੀ ਨੇ ਬਈ? ਕਿਹੜਾ 600 ਵਾਲਾ ਆਗਾ
ਹਾਂ ਆਹ ਵਾਲੇ ਸ਼ੂਜ਼ ਲੈ ਲਓ ਕੋਈ ਦਿੱਕਤ ਨਹੀਂ ਹਰ ਇੱਕ ਨਾਲ ਚੱਪਲ ਫ੍ਰੀ ਦਿੱਤੀ ਜਾਊ। ਇੱਕ 500 ਰੁਪਏ ਵਾਲੇ ਨਾਲ ਦੂਸਰਾ ਰੈੱਡ ਟੇਪ ਨਾਲ ਬਿਲਕੁਲ ਵੀ ਚੱਪਲ ਦਾ ਆਫਰ ਨਹੀਂ ਵੈਲਿਡ ਰਹੂਗਾ ਬਾਕੀ ਸਾਰਿਆਂ ਨਾਲ ਬਿਲਕੁਲ ਫ੍ਰੀ ਹੈ।
ਆ ਕਿੰਨੇ ਦਾ ਬਈ?
ਇਹ 500 ਰੁਪਏ ਦਾ ਜੀ।
ਆਹਾ।
ਸਿਰਫ 500 ਰੁਪਏ।
ਆਹਾ।
500 ਰੁਪਏ ਲਾਤੀ ਸੇਲ ਬਿਲਕੁਲ 5 500 ਰੁਪਏ ਦੇ 500 ਰੁਪਏ।
ਬੂਟ ਚੈੱਕ ਕਰ ਲਓ ਕੋਈ ਐਰਾ ਗੈਰਾ ਬੂਟ ਨਹੀਂ ਹੈਗਾ ਡਿਜ਼ਾਈਨ ਦੇਖ ਲਓ। ਸਾਡੇ ਵਾਲਾ ਸਰਪੰਚ ਦੇ ਨਾਲ ਦੇ 5500 ਰੁਪਏ ਲਾਏ ਨੇ ਟੁੱਟਣ ਵਾਲੇ ਹੋਏ ਪਏ ਨੇਗੇ।
ਕਿਉਂ ਬੇਇੱਜ਼ਤੀ ਕਰੀ ਜਾਂਦਾ?
<laughs> ਦੱਸਣਾ ਪੈਂਦਾ ਪਰ ਲੋਕਾਂ ਨੂੰ ਠੱਗੀਆਂ ਮਰੂਆਂ ਤੁਰਿਆ ਫਿਰਦਾ। ਸਹੀ ਬੰਦੇ ਕੋਲੇ ਆ ਜਾਓ।
ਰਤੀਆ ਸ਼ਹਿਰ ਦੇ ਵਿੱਚ ਖੜੇ ਆਂਗੇ ਬਈ ਲੋਕੇਸ਼ਨ ਦੱਸ ਦੋ।
ਲੋਕੇਸ਼ਨ ਆਪਣੀ ਹੈਗੀ ਹੈ ਜੀ ਖਟੀਕ ਮਹੱਲਾ ਨੀਅਰ ਰਾਮਦੇਵ ਮੰਦਿਰ ਮੇਨ ਬਾਜ਼ਾਰ ਰਤੀਆ।
ਪੇਜ ਪਾਇਆ ਪਿਆ ਪੇਜ ਨੂੰ ਕਰ ਲਓ ਫੋਲੋ।
ਅੜੇ ਬਾਈ ਨੂੰ ਐ ਵੀ ਪੁੱਛ ਲੈ ਇੱਥੇ ਆਉਣੀ ਪਊ ਕਿ ਆਨਲਾਈਨ ਹੀ ਭੇਜ ਦੇਣਗੇ।
ਆਨਲਾਈਨ ਵੀ ਘਰੇ ਬੈਠੇ ਭੇਜ ਦਿਆਂਗੇ ਜੀ ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਆਉਣ ਦੀ ਪੈਸੇ ਪਾਓ ਘਰੇ ਬੈਠੇ ਪਹੁੰਚ ਜਾਣੇ ਆ।
50 ਰੁਪਏ ਲੱਗਣਗੇ ਆਨਲਾਈਨ ਡਿਲੀਵਰੀ ਖਾਤਰ।